ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਅੱਛਾ ਫਰਵਿੰਦਰ ਆਜਾ ਪੰਜ ਦੋ ਤਿੰਨ ਗੱਲਾਂ ਤੇ ਗੱਲ ਕਰਨੀ ਹੈ ਇੱਕ ਤਾਂ ਇਹ ਜੀ ਕਿ ਜਿਹੜਾ ਟ੍ਰਿਬਿਊਨਲ ਹੈ ਇੱਕ ਕੇਂਦਰ ਸਰਕਾਰ ਨੇ ਟ੍ਰਿਬਿਊਨਲ ਬਣਾਇਆ ਸੀ ਨੂੰ ਹਾਈ ਸੁਪਰੀਮ ਕੋਰਟ ਨੇ ਕਰਤਾ ਰੱਖ ਠੀਕ ਹੈ ਜੀ ਦੂਜਾ ਜਿਹੜਾ ਹੈਗਾ ਇੱਕ ਮੁਕਾਬਲਾ ਹੋਇਆ ਲੁਧਿਆਣੇ ਠੀਕ ਹੈ ਜੀ ਉਸ ਲੁਧਿਆਣੇ ਵਾਲੇ ਮੁਕਾਬਲੇ ਦੇ ਵਿੱਚ ਦੋ ਬੰਦੇ ਗੰਭੀਰ ਚੱਕਰ ਵੀ ਹੋਇਆ ਫੜੇ ਗਏ ਉਹ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਉਹ ਠੀਕ ਹੈ ਜੀ ਅੱਜ ਜਿਹੜੀ ਗੱਲ ਕਰਨੀ ਹੈ ਆਪਾਂ ਉਹ ਗੱਲ ਕਰਨੀ ਹੈਗੀ ਐ ਜੰਮੂ ਕਸ਼ਮੀਰ ਜੰਮੂ ਕਸ਼ਮੀਰ ਦੇ ਵਿੱਚ ਇੱਕ ਅਖਬਾਰ ਹੈ ਕਸ਼ਮੀਰ ਟਾਈਮਸ ਜੀ ਉਹਦੇ ਤੇ ਰੇਡ ਹੋਈ ਹੈ ਇਹਨਾਂ ਤਿੰਨਾਂ ਗੱਲ ਮੁੱਦਿਆਂ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਤੇ ਉਮੀਦ ਹੈ ਵੀ ਸਾਡੇ ਜਿਹੜੇ ਦਰਸ਼ਕ ਹੈ ਉਹ ਇਹਨੂੰ ਚੰਗਾ ਹੁੰਗਾ ਵਸਦੇ ਨੇ ਨਹੀਂ ਉਹ ਚਲੋ ਸਭ ਬਿਲਕੁਲ ਥੋੜੀ ਗੱਲ ਦਾ ਮੈਂ ਵੀ ਸਹਿਮਤ ਐ ਵੀ ਆਪਾਂ ਹੁਣ ਕੀ ਕਰਿਆ ਕਰੀਏ ਵੀ ਰੋਜ਼ ਦੀ ਤਰ੍ਹਾਂ ਆਪਾਂ ਪੰਜ ਚਾਰ ਖਬਰਾਂ ਇਕੱਠੀਆਂ ਕਰਿਆ ਕਰੀਏ ਉਹ ਦੋ ਕਰਦੇ ਆਪਾਂ ਦੋ ਦੇ ਵਿੱਚੋਂ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਦੋ ਸੁਣਦੇ ਆ ਫਿਰ ਵਿਚਾਰੇ ਆਪਣੇ ਸੋਛ ਸਕਦਾ ਮੈਨੂੰ ਤਾਂ ਸਰੋਤੇ ਆਪਾਂ ਨੂੰ ਸੁਣਦੇ ਬਹੁਤ ਐਕਰ ਮੈਸੇਜ ਵੀ ਆਉਂਦੇ ਆ ਤੇ ਇਹ ਆਪਾਂ ਨੂੰ ਰਿਸਪੌਂਸ ਵਧੀਆ ਦੇ ਰਿਹਾ ਕਰ ਸਾਰਿਆਂ ਦਾ ਧੰਨਵਾਦ ਕਰਦੇ ਦਿਲੋਂ ਵੀ ਤੇ ਢਿੱਲੋ ਸਾਹਿਬ ਅੱਗੇ ਜੇ ਕੋਈ ਤੁਸੀਂ ਗੱਲ ਕਰਨੀ ਤੋਂ ਉਹਦੇ ਕਾਰਨ ਇਹ ਹੈ ਕਿ ਜਦੋਂ ਅਸੀਂ ਕੋਈ ਖਬਰ ਡਿਸਕਸ ਕਰਦੇ ਆ ਤੇ ਲਿਖਣਾ ਹੁੰਦਾ ਵੀ ਕਿਹੜੀ ਡਿਸਕਸ ਕਰਦੇ ਆ ਜੀ ਜੇ ਸਾਰੀਆਂ ਪੰਜੇ ਦੀਆਂ ਪੰਜੇ ਜਾਂ ਚਾਰ ਦੀਆਂ ਚਾਰ ਖਪਨਾ ਅਸੀਂ ਡਿਸਕਸ ਕਰ ਪਈਆਂ ਜਿਹੜੀਆਂ ਉਹ ਲਿਖਣ ਲਾਗੇ ਤਾਂ ਬਹੁਤ ਸਾਰੀ ਜਗ੍ਹਾ ਜਿਹੜੀ ਹੈਗੀ ਰੁਕੀ ਜਾਂਦੀ ਸੋ ਫੈਸਲਾ ਅੱਜ ਇਹ ਕੀਤਾ ਕਿ ਲਿਖਣ ਦੀ ਬਜਾਏ ਜੀ ਐਡਵਾਂਸ ਦੇ ਵਿੱਚ ਹੀ ਪਹਿਲੇ ਪੜਾਅ ਦੇ ਵਿੱਚ ਹੀ ਬੋਲਦੇ ਆ ਕਰਾਂਗੇ ਕਿ ਅੱਜ ਜਿਸੀਆਂ ਨਾ ਖਬਰਾਂ ਨੂੰ ਡਿਸਕਸ ਕਰਾਂਗੇ ਤੇ ਉਹਦੇ ਨਾਲ ਫਿਰ ਜੇ ਦਿਲਚਸਪੀ ਬਣਵੀ ਹੈ ਸਾਡੇ ਦਰਸ਼ਕ ਸਾਡੇ ਪਾਠਕ ਸਾਡੇ ਸਰੋਤੇ ਸੁਣਨ ਵਾਲੇ ਸੁਣਨ ਵਾਲੇ ਉਹ ਸਾਰੇ ਚਲੋ ਸਾਰਿਆਂ ਦਾ ਮੇਰੇ ਵੱਲੋਂ ਪ੍ਰਵਿੰਦਰਜੀਤ ਸਿੰਘ ਵੱਲੋਂ ਧੰਨਵਾਦ ਜੀ ਤੁਸੀਂ ਵੀ ਦੇਖ ਰਹੇ ਹੋ ਬਖਤੌਰ ਢਿੱਲੋ YouTube ਚੈਨਲ ਨਾਲ Instagram ਤੇ ਆਪਣਾ Facebook ਚੈਨਲ ਆਪਾਂ ਸ਼ੁਰੂਆਤ ਕਰ ਲਗਦੇ ਹੁਣ ਆਪਾਂ ਸ਼ੁਰੂ ਕਰਦੇ ਆ ਖਬਰਾਂ ਜੋ ਖਬਰ ਪ੍ਰੋਗਰਾਮ ਪਹਿਲੀ ਖਬਰ ਹੈਗੀ ਏ ਧੰਨੋ ਸਾਹਿਬ ਪਾਰਲੀਮੈਂਟ ਨੇ ਅੱਜ ਜਿਹੜੇ ਬਣਾਏ ਗਏ ਟ੍ਰਿਬਿਊਨਲ ਐਕਟ ਦੇ ਵਿੱਚ ਸੁਪਰੀਮ ਕੋਰਟ ਨੇ ਕੀ ਕੀਤਾ ਕਿਉਂ ਰੱਦ ਕਿਉਂ ਕੀਤਾ ਜੀ ਉਹਦੇ ਬਾਰੇ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਦੱਸੋ ਪਹਿਲੀ ਖਬਰ ਹੂੰ ਪਹਿਲੀ ਖਬਰ ਜਿਹੜੀ ਹੈ ਕਿ ਟ੍ਰਿਬਿਊਨਲ ਹੁੰਦਾ ਕੀ ਹੈ ਜੀ ਟ੍ਰਿਬਿਊਨਲ ਇੱਕ ਅਜਿਹੀ ਸੰਸਥਾ ਹੁੰਦੀ ਹੈ ਜਿਹੜੀ ਸੰਸਥਾ ਦੇ ਕੋਲੇ ਜੁਡੀਸ਼ੀਅਲ ਪਾਵਰਾਂ ਹੁੰਦੀਆਂ ਜੀ ਔਰ ਉਹ ਸੰਸਥਾ ਜਿਹੜੀ ਫੈਸਲੇ ਕਰਦੀ ਹੈ ਉਹ ਫੈਸਲੇ ਮੰਨਣਯੋਗ ਹੁੰਦੇ ਮੰਨਣਯੋਗ ਜੇ ਕਿਸੇ ਧਿਰ ਨੂੰ ਉਸ ਫੈਸਲੇ ਦੇ ਨਾਲ ਮਤਭੇਦ ਹੋਣ ਜੀ ਉਹ ਧਿਰ ਸਹਿਮਤ ਨਾ ਹੋਵੇ ਤਾਂ ਉਹ ਫਿਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਜੋ ਉਹਦੇ ਵਿੱਚ ਟ੍ਰਿਬਿਊਨਲ ਐਕਟ ਦੇ ਵਿੱਚ ਲਿਖਿਆ ਹੁੰਦਾ ਹੈ ਉੱਥੇ ਜਾ ਕੇ ਅਪੀਲ ਕਰ ਸਕਦੇ ਕਰ ਸਕਦੇ ਬਿਲਕੁਲ ਲੇਕਿਨ ਕਈ ਟ੍ਰਿਬਿਊਨਲ ਇਹ ਹੁੰਦੇ ਆ ਜਿਹੜਾ ਟ੍ਰਿਬਿਊਨਲ ਦਾ ਫੈਸਲਾ ਹੀ ਫਾਈਨਲ ਹੁੰਦਾ ਜੀ ਇੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੀ ਸਰਦਾਰ ਭਗਤ ਸਿੰਘ ਦੇ ਖਿਲਾਫ ਇੱਕੋ ਹੀ ਅਦਾਲਤ ਵਿੱਚ ਮੁਕੱਦਮਾ ਚੱਲਿਆ ਸੀ ਠੀਕ ਹੈ ਜੀ ਹੋਰ ਕਿਸੇ ਵੀ ਮਤਲਬ ਅਦਾਲਤ ਦੇ ਵਿੱਚ ਉਹਨਾਂ ਦੀ ਕੋਈ ਅਪੀਲ ਦੀ ਨਹੀਂ ਸੀ। ਨਹੀਂ ਸੀ। ਔਰ ਉਸੇ ਫੈਸਲੇ ਦੇ ਆਧਾਰ ਤੇ ਉਨਾਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ। ਉਹ ਫੈਸਲਾ ਕਿਹੜੀ ਅਦਾਲਤ ਤੇ ਚੱਲਿਆ ਸੀ ਕੋਈ ਸੈਸ਼ਨ ਕੋਰਟ ਨਹੀਂ ਸੀ। ਠੀਕ ਹੈ ਜੀ। ਕੋਈ ਹਾਈ ਕੋਰਟ ਨਹੀਂ ਸੀ ਸਗੋਂ ਇੱਕ ਟ੍ਰਿਬਿਊਨਲ ਬਣਾਇਆ ਗਿਆ। ਠੀਕ ਹੈ ਜੀ। ਉਹ ਟ੍ਰਿਬਿਊਨਲ ਜਿਹੜਾ ਬਣਾਇਆ ਗਿਆ ਸੀ ਟ੍ਰਿਬਿਊਨਲ ਦੇ ਵਿੱਚ ਫੈਸਲਾ ਹੋਇਆ ਸੁਣਵਾਈ ਹੋਈ ਤੇ ਟ੍ਰਿਬਿਊਨਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ। ਫਾਂਸੀ ਦੀ ਸਜ਼ਾ ਦੇਤੀ ਦਾ ਮਤਲਬ ਉਹਨਾਂ ਦਾ ਕੰਮ ਖਤਮ ਹੋ ਗਿਆ ਠੀਕ ਹੈ ਜੀ ਹਾਲਾਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਪਰਿਵਾਰਾਂ ਵੱਲੋਂ ਵੀ ਤੇ ਉਹਨਾਂ ਦੇ ਸ਼ੁਕਚਿੰਤਕਾਂ ਵੱਲੋਂ ਵੀ ਤੁਸੀਂ ਇਸ ਮਾਮਲੇ ਦੀ ਅਪੀਲ ਪਾ ਦਿਓ ਪਰ ਮੇਰੇ ਖਿਆਲ ਮੁਤਾਬਕ ਉਸ ਟ੍ਰਿਬਿਊਨਲ ਦੇ ਵਿੱਚ ਜਿਹੜਾ ਪ੍ਰਬੰਧ ਕੀਤਾ ਸੀ ਅਪੀਲ ਵਾਲੀ ਕੋਈ ਵਸਤੂ ਗੱਲ ਹੈ ਨਹੀਂ ਸੀ ਠੀਕ ਹੈ ਜੀ ਕੋਈ ਮਰਸੀ ਪਟੀਸ਼ਨ ਵਗੈਰਾ ਪਾਦਦੇ ਤਾਂ ਵੱਖਰੀ ਗੱਲ ਸੀ ਪਰ ਉਹ ਜਿਹੜਾ ਫੈਸਲਾ ਸੀ ਉਹ ਫਾਈਨਲ ਸੀ ਅੰਗਰੇਜ਼ ਹਕੂਮਤ ਨੇ ਪਹਿਲੇ ਹੀ ਦੇਖ ਲਿਆ ਸੀ ਕਿ ਆ ਪੈਨਾ ਬੰਦਿਆਂ ਦੀ ਜਾਨ ਲੈਣੀ ਲੈਣੀ ਜੀ ਉਹਨਾਂ ਦੀ ਜਾਨ ਲੈਣੀ ਇਹਦੇ ਨਾਲ ਮੈਂ ਤੁਹਾਨੂੰ ਇੱਕ ਬੜੀ ਇਤਿਹਾਸਿਕ ਗੱਲ ਹੋਰ ਦੱਸਾਂ ਜਦੋਂ ਟ੍ਰਿਬਿਊਨਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਤੀ ਤਾਂ ਟ੍ਰਿਬਿਊਨਲ ਨੇ ਜਿਹੜਾ ਫੈਸਲਾ ਲਿਖਿਆ ਸੀ ਨਾ ਉਸ ਫੈਸਲੇ ਦੇ ਵਿੱਚ ਇਹ ਲਿਖਿਆ ਸੀ ਕਿ ਇਹਨਾਂ ਲੋਕਾਂ ਨੇ ਆਪਣਾ ਪ੍ਰਿੰਸ ਕਰਾਊਨ ਪ੍ਰਿੰਸ ਕਰਾਊਨ ਪ੍ਰਿੰਸ ਕਰਾਊਨ ਮਤਲਬ ਜਿਹੜਾ ਅੰਗਰੇਜ਼ ਜਲਦਾ ਅੰਗਰੇਜ਼ਾਂ ਦਾ ਬਾਦਸ਼ਾਹ ਇੰਗਲੈਂਡ ਦਾ ਬਾਦਸ਼ਾਹ ਠੀਕ ਹੈ ਜੀ ਪ੍ਰਿੰਸ ਕਰਾਊਨ ਦੇ ਖਿਲਾਫ ਇਹਨਾਂ ਲੋਕਾਂ ਨੇ ਜੰਗ ਛੇੜੀ ਅੱਛਾ ਜੀ ਤੇ ਸ਼ਹੀਦ ਅ지ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਫਿਰ ਇੱਕ ਚਿੱਠੀ ਲਿਖੀ ਸੀ ਠੀਕ ਹੈ ਜੀ ਅੰਗਰੇਜ਼ ਹਕੂਮਤ ਨੂੰ ਜੀ ਉਹਨਾਂ ਨੇ ਕਹਿ ਦਿੱਤੀ ਕਿ ਸਾਨੂੰ ਫਾਂਸੀ ਦੀ ਸਜ਼ਾ ਹੋਈ ਹੈ ਬਿਲਕੁਲ ਜੀ ਸਾਡੀ ਜਾਨ ਲੈਣੀ ਹੈ ਜੀ ਤੁਸੀਂ ਸਾਨੂੰ ਜਿਹੜਾ ਹੈਗਾ ਸਾਡੀ ਜਾਨ ਲੈਣ ਵਾਸਤੇ ਫਾਂਸੀ ਰਾਦਿਓ ਜੀ ਕਿਉਂਕਿ ਟ੍ਰਿਬਿਊਨਲ ਨੇ ਗੱਲ ਲਿਖ ਦਿੱਤੀ ਆਪਣੇ ਫੈਸਲੇ ਦੇ ਵਿੱਚ ਕਿ ਅਸੀਂ ਅੰਗਰੇਜ਼ ਹਕੂਮਤ ਦੇ ਖਿਲਾਫ ਜੰਗ ਬਿੜੀ ਹੋਈ ਹੈ ਜੰਗ ਬਿੜੀ ਹੋਈ ਲੜਾਈ ਅਸੀਂ ਕੀਤੀ ਹੈ ਲੜਾਈ ਦੇ ਵਿੱਚ ਅੰਗਰੇਜ਼ ਹਕੂਮਤ ਜਿੱਤ ਗਈ ਸਾਨੂੰ ਫਾਂਸੀ ਦੀ ਸਜ਼ਾ ਹੋ ਗਈ ਹੈ ਉਨ ਫਾਂਸੀ ਨਾ ਦਿੱਤੀ ਜਾਵੇ ਸਗੋਂ ਸਾਡੀ ਜਾਨ ਲੈਣ ਵਾਸਤੇ ਇੱਕ ਫਾਇਰਿੰਗ ਸਿਕਾਇਦ ਬਣਾਇਆ ਜਾਵੇ ਅੱਛਾ ਜੀ ਤੇ ਸਾਨੂੰ ਗੋਲੀਆਂ ਨਾਲ ਓੜਾ ਗੋਲੀਆਂ ਨਾਲ ਮਾਰੇ ਇਹ ਬੜੀ ਇੰਟਰਸਟਿੰਗ ਗੱਲ ਹੈ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਇਹ ਚਿੱਠੀ ਲਿਖੀ ਸੀ ਜੀ ਅੰਗਰੇਜ਼ ਹਕੂਮਤ ਨੂੰ ਕੀ ਕੋਸੇ ਵੇਲੇ ਜਿਹੜੀ ਹੈਗੀ ਐ ਆਰਐਸਐਸ ਦਾ ਜਿਹੜਾ ਮੁਖੀ ਸੀ ਜਿਹਨੇ ਆਰਐਸਐਸ ਬਣਾਈ ਸੀ ਉਹ ਵੀ ਕਾਲੇ ਪਾਣੀਆਂ ਦੇ ਵਿੱਚ ਬੰਦ ਸੀ ਉਹ ਅੰਗਰੇਜ਼ ਹਕੂਮਤ ਤੋਂ ਆਪਣੇ ਪਰਾਣਾ ਦੀ ਭੀਖ ਮੰਗਦਾ ਸੀ ਕਿ ਮੈਨੂੰ ਛੇਤੀ ਬਾਹਰ ਕੱਢੋ ਬਾਹਰ ਕੱਢ ਦਿਓ ਤੇ ਮੈਂ ਬਾਹਰ ਕੱਢ ਕੇ ਤੁਹਾਡੇ ਵਾਸਤੇ ਜਿਹੜਾ ਹੈਗਾ ਕੰਮ ਕਰਾਂ ਮੈਂ ਅੰਦਰ ਰਹਿ ਕੇ ਤੁਹਾਡੇ ਲਈ ਉਹ ਕੁਝ ਨਹੀਂ ਕਰ ਸਕਦਾ ਜਿਹੜਾ ਬਾਹਰ ਆ ਕੇ ਕਰੂੰਗਾ ਬਿਲਕੁਲ ਜੀ ਸੋ ਜਿਹੜਾ ਟ੍ਰਿਬਿਊਨਲ ਹੁੰਦਾ ਟ੍ਰਿਬਿਊਨਲ ਬੜੀ ਖਤਰਨਾਕ ਥੀ ਹੁੰਦੀ ਹੈ ਅੱਛਾ ਜੀ ਆਮ ਤੌਰ ਦੇ ਤੇ ਜੇ ਦੇਖੇ ਚਾਹੇ ਹਾਈ ਕੋਰਟ ਦੇ ਜੱਜਾ ਚਾਹੇ ਸੁਪਰੀਮ ਕੋਰਟ ਦੇ ਜੱਜ ਆਏ ਠੀਕ ਹੈ ਜੀ ਇਹਨਾਂ ਜੱਜਾਂ ਦੀ ਭਰਤੀ ਵਾਸਤੇ ਜ਼ਰੂਰੀ ਨਹੀਂ ਇਹ ਸਾਰੇ ਜੱਜ ਹੀ ਹਕੂਮਤ ਆਫ ਦੀ ਮਰਜ਼ੀ ਨਾਲ ਕਰਾਉਂਦੇ ਬਿਲਕੁਲ ਇੱਥੇ ਕੋਸ਼ਿਸ਼ ਇਹ ਕੀਤੀ ਜਾ ਰਹੀ ਸੀ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੀ ਜੱਜਾਂ ਦੀ ਭਰਤੀ ਹੈ ਉਹ ਜੁਡੀਸ਼ਰੀ ਨਾ ਕਰੇ ਕਿਉਂਕਿ ਜੁਡੀਸ਼ਰੀ ਨੇ ਇੱਕ ਜਿਹੜੀ ਹੈਗੀ ਹੈ ਕਮੇਟੀ ਬਣਾਈ ਹੁੰਦੀ ਹੈ ਜਿਹਨੂੰ ਕਲੋਜੀਅਮ ਕਹਿੰਦੇ ਹੈ ਕਲੋਜੀਅਮ ਕਲੋਜੀਅਮ ਫੈਸਲਾ ਕਰਦੀ ਹੈ ਵੀ ਹਾਈ ਕੋਰਟ ਦਾ ਜੱਜ ਕਿਹਨੂੰ ਬਣਾਉਣਾ ਤੇ ਸੁਪਰੀਮ ਕੋਰਟ ਦਾ ਜੱਜ ਕਿਹਨੂੰ ਬਣਾਉਣਾ ਇਹ ਨਹੀਂ ਵੀ ਉਹਦੇ ਵਿੱਚ ਸਰਕਾਰ ਦਾ ਕੋਈ ਦਖਲ ਨਹੀਂ ਹੁੰਦਾ ਠੀਕ ਹੈ ਜੀ ਤੇ ਉਹ ਜਿਹੜੀ ਕਲੋਜੀਮ ਵਾਲੀ ਦੀਆਂ ਸਿਫਾਰਸ਼ਾਂ ਕਰਦੇ ਆ ਸਰਕਾਰ ਫਿਰ ਉਹਦੀ ਵੈਰੀਫਿਕੇਸ਼ਨ ਕਰਾਉਂਦੀ ਹੈ ਜੀ ਇੰਟੈਲੀਜਸ ਤੋਂ ਪੁੱਛਤੀ ਆ ਵੀ ਇਹ ਬੰਦੇ ਦਾ ਚਾਲ ਚਲਨ ਕਿਹੋ ਜਿਹਾ ਹੈ ਦਾ ਚਰਿੱਤਰ ਕਿਹੋ ਜਿਹਾ ਸਾਰਾ ਕੁਝ ਆ ਜਾਂਦਾ ਠੀਕ ਹੈ ਜੀ ਜੇ ਕਿਸੇ ਬੰਦੇ ਨੂੰ ਦਾਗੀ ਕਰਾਰ ਦੇ ਦਿੱਤਾ ਜਾਵੇ ਤਾਂ ਉਹ ਕਈ ਵਾਰੀ ਰਹਿ ਜਾਂਦਾ ਰਹਿ ਜਾਂਦਾ ਤੇ ਜੇ ਕਿਸੇ ਬੰਦੇ ਨੂੰ ਸਾਰੇ ਪੱਖਾਂ ਤੋਂ ਦੇ ਦਿੱਤਾ ਜਾਵੇ ਕਲੀਨ ਚਿੱਟ ਵੀ ਹਾਂ ਬੰਦਾ ਸਾਫ਼ ਸੁਥਰਾ ਹੈ ਜੀ ਤਾਂ ਉਹਨੂੰ ਫਿਰ ਜਿਹੜੀ ਹੈਗੀ ਹੈ ਨਾ ਚਾਹੁੰਦੇ ਹੁੰਦੇ ਆ ਵੀ ਸਰਕਾਰ ਨੂੰ ਪਰਵਾਣਗੀ ਦੇਣੀ ਪੈਂਦੀ ਹੈ ਤੇ ਉਹ ਜੱਜ ਬਣ ਜਾਂਦਾ ਇੱਥੇ ਮੈਂ ਗੱਲ ਕਰਨੀ ਚਾਹੂਗਾ ਕਿ ਆ ਕੱਲ ਪੱਪਸ ਇੱਕ ਖਬਰ ਲੱਗੀ ਸੀ ਕਿ ਦੇਸ਼ ਦੇ 272 ਅਫਸਰਾਂ ਨੇ ਤੇ ਸੰਵਿਧਾਨਕ ਅਹੁਦੇ ਤੇ ਰਹੇ ਹੋਏ ਲੋਕਾਂ ਨੇ ਇੱਕ ਚਿੱਠੀ ਲਿਖੀ ਹੈ ਜਿਹਦੇ ਰਾਹੀਂ ਉਹਨਾਂ ਨੇ ਕਹਿ ਕੇ ਰੋਹਲ ਗਾਂਧੀ ਜਿਹੜੀ ਨੁਕਤਾਚੀਨੀ ਕਰਦਾ ਨਾ ਚੋਣ ਕਮਿਸ਼ਨ ਦੀ ਉਹ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਉਹ ਕਹਿੰਦੇ ਸੀ ਉਹ ਬਖਲਾਟ ਚੋਂ ਕਰਦਾ ਉਹਨੂੰ ਮੰਨ ਲੈਣਾ ਚਾਹੀਦਾ ਕਿ ਜੋ ਕੁਝ ਕਹਿੰਦਾ ਹੈ ਠੀਕ ਹੈ ਉਹ ਜਿਹੜੇ 272 ਬੰਦੇ ਸੀ ਉਹਨਾਂ ਦੇ ਵਿੱਚ ਇੱਕ ਸੁਪਰੀਮ ਕੋਰਟ ਦਾ ਜੱਜ ਰਿਟਾਇਰ ਹੋਇਆ ਹੈ ਜਿਹੜਾ ਐਨਜੀਟੀ ਦਾ ਵੀ ਚੀਫ ਰਿਹਾ ਉਹਦਾ ਨਾਂ ਸੀ ਅਦਰਸ਼ ਕੁਮਾਰ ਗੋਇਲ ਅਦਰਸ਼ ਕੁਮਾਰ ਮੈਂ ਕੱਲ ਇੱਕ ਪ੍ਰੋਗਰਾਮ ਨੂੰ ਸੁਣ ਰਿਹਾ ਸੀ ਉਹਦੇ ਵਿੱਚ ਦੱਸਿਆ ਗਿਆ ਸੀ ਕਿ ਅਦਰਸ਼ ਕੁਮਾਰ ਗੋਇਲ ਦੀ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਮੰਗੀ ਸੀ ਜੀ ਉਸ ਦੇ ਵਿੱਚ ਜਿਹੜਾ ਹੈਗਾ ਲਿਖਿਆ ਹੋਇਆ ਸੀ ਕਿ ਬੰਦਾ ਕਾਬਿਲ ਨਹੀਂ ਨਹੀਂ ਇਹਨੂੰ ਭਰਤੀ ਨਾ ਕੀਤਾ ਜਾਵੇ ਇਹਦੇ باوجود ਵੀ ਭਾਜਪਾ ਗਵਰਨਮੈਂਟ ਨੇ ਉਹਨੂੰ ਪਰਵਾਨ ਕੀ ਜਦ ਤੁਸੀਂ ਕਿ ਇਹਨੂੰ ਭਰਤੀ ਕਰੋ। ਭਰਤੀ ਕਰ ਲੋ ਜੀ। ਸੋ ਇਹ ਆਪਾਂ ਕਹਿ ਸਕਦੇ ਆ ਕਿ ਕਿਸੇ ਹੱਦ ਤੱਕ ਜਿਹੜੀਆਂ ਅਦਾਲਤਾਂ ਦੇ ਵਿੱਚ ਵੀ ਵਿਜੁਕਤੀਆਂ ਵਾਸਤੇ ਸਰਕਾਰ ਦੇ ਖਲ ਅੰਦਾਜ਼ੀ ਕਰ ਲੈਂਦੀ ਹੈ ਪਰ ਇਹ ਨਹੀਂ ਕਿ ਸਾਰਾ ਕੁਝ ਹੀ ਸਰਕਾਰ ਕਰੂ। ਜੀ। ਕਲੋਜੀਅਮ ਆਪਦੀ ਮਰਜ਼ੀ ਨਾਲ ਕਈ ਵਾਰੀ ਜਿਹੜੇ ਚੰਗੇ ਜੱਜ ਆ ਉਹਨਾਂ ਨੂੰ ਭਰਤੀ ਕਰ ਲੈਂਦੀ ਹੈ ਚੰਗੇ ਤੇ ਰੇਤਨ ਵਾਲਿਆਂ ਨੂੰ ਤੇ ਉਹ ਲੋਕ ਫਿਰ ਜਾ ਕੇ ਸਰਕਾਰ ਦੇ ਲਈ ਕਈ ਵਾਰੀ ਗਲੇ ਦੀ ਹੱਡੀ ਬਣ ਜਾਂਦੇ ਆ। ਕਿਉਂਕਿ ਐਸ ਵੇਲੇ ਸਰਕਾਰ ਵਾਸਤੇ ਬਹੁਤ ਜਿਹੜੀ ਲੋਡ ਹੈ ਜੁਡੀਸ਼ਰੀ ਦੀ। ਜੀ। ਉਹ ਜੁਡੀਸ਼ਰੀ ਨੂੰ ਸਿੱਧੀ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਪਰ ਸਰਕਾਰ ਨੇ ਇੱਕ ਨਾ ਜਿਹੜਾ ਹੈਗਾ ਆਈਡਲੈਸ ਲੈ ਆਂਦਾ ਸੀ ਜੀ ਕਿ ਕੁਝ ਟ੍ਰਿਬਿਊਨਲ ਬਣਾ ਰਹੇ ਆ ਜੀ ਇਹ ਜਿਹੜੇ ਟ੍ਰਿਬਿਊਨਲ ਆ ਇਹ ਫੈਸਲੇ ਕਰਿਆ ਕਰਨਗੇ ਬਿਲਕੁਲ ਜੀ ਪਰ ਉਹ ਜਿਹੜਾ ਹੈਗਾ ਉਹ ਵੀ ਸੁਪਰੀਮ ਕੋਰਟ ਗਿਆ ਸੀ ਮਾਮਲਾ ਤੇ ਸੁਪਰੀਮ ਕੋਰਟ ਨੇ ਕੈਸੀ ਨਹੀਂ ਇਹ ਠੀਕ ਨਹੀਂ ਕਿਉਂਕਿ ਉਸ ਵੇਲੇ ਜਿਹੜੀ ਹੈਗੀ ਆ ਉਹਨੂੰ ਅਹ ਪਰ ਲੋਕ ਸਭਾ ਚੋਂ ਤੇ ਰਾਜ ਸਭਾ ਚੋਂ ਪਾਸ ਨਹੀਂ ਕਰਵਾਇਆ ਸੀ ਜੀ ਹੁਣ ਸਰਕਾਰ ਦੇ ਕੋਲੇ ਲੋਕ ਸਭਾ ਚ ਵੀ ਪੂਰਾ ਬਹੁਮਤ ਹੈ ਜੀ ਆ ਰਾਜ ਸਭਾ ਚ ਵੀ ਪੂਰਾ ਬਹੁਮਤ ਹੈ ਤੇ ਸਰਕਾਰ ਨੇ ਫਿਰ ਇਹਨੂੰ ਲੋਕ ਸਭਾ ਤੇ ਰਾਜ ਸਭਾ ਜਰਾਹੀ ਬਿੱਲ ਪਾਸ ਕਰਵਾ ਲਿਆ ਜੀ ਪ੍ਰਵਾਨਗੀ ਰਾਸ਼ਟਰਪਤੀ ਸਾਹਿਬ ਤੋਂ ਵੀ ਮਿਲ ਗਈ ਸੀ ਜੀ ਔਰ ਉਹਨੂੰ ਸਾਰਾ ਕੁਝ ਲਾਗੂ ਹੋਣ ਵਾਲਾ ਸੀ ਜੀ ਇੰਦੀ ਮੀਨ ਟਾਈਮ ਕੀ ਹੋਇਆ ਕਿ ਫਿਰ ਉਹਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ ਜੀ ਸੁਪਰੀਮ ਕੋਰਟ ਨੇ ਉਹਨਾਂ ਦੇ ਉੱਤੇ ਬਹੁਤ ਵਿਸਥਾਰ ਦੇ ਨਾਲ ਜਿਹੜਾ ਵਿਚਾਰ ਕੀਤਾ ਵਿਚਾਰ ਕਰਨ ਤੋਂ ਬਾਅਦ ਇੱਕ ਵਿਸਤਾਰਪੂਰਵਕ ਫੈਸਲਾ ਦਿੱਤਾ ਉਹਦੇ ਵਿੱਚ ਕੀ ਕਹਿੰਦੀ ਹੈ ਸੁਪਰੀਮ ਕੋਰਟ ਜੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹ ਜਿਹੜੀਆਂ ਜੁਡੀਸ਼ੀਅਲ ਪਾਵਰਾਂ ਇਹ ਤਕਸੀਮ ਨਹੀਂ ਕੀਤੀਆਂ ਜਾ ਸਕਦੀ ਬਿਲਕੁਲ ਜੀ ਜੁਡੀਸ਼ੀਅਰੀ ਲੀਆਂ ਪਾਵਰਾਂ ਕਿਸੇ ਹੋਰ ਅਧਾਰੇ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ ਜੁਡੀਸ਼ਰੀ ਦੀਆਂ ਪਾਵੜਾਂ ਜੁਡੀਸ਼ਰੀ ਕੋਲੇ ਰਹਿਣੀਆਂ ਚਾਹੀਦੀਆਂ ਜਿਸ ਬੰਦੇ ਨੂੰ ਤੁਸੀਂ ਅੱਜ ਟ੍ਰਿਬਿਊਨਲ ਦਾ ਹੈੱਡ ਬਣਾਉਗੇ ਜਾਂ ਟ੍ਰਿਬਿਊਨਲ ਦੇ ਮੈਂਬਰ ਬਣਾਉਗੇ ਸਰਕਾਰ ਤੋਂ ਉਹ ਪਾਸੇ ਨਹੀਂ ਜਾ ਸਕਦੇ ਉਹਨਾਂ ਨੂੰ ਸਰਕਾਰ ਦੀ ਮੰਨਣੀ ਪੈਣੀ ਹੈ ਪਹਿਲੀ ਗੱਲ ਤਾਂ ਸਰਕਾਰ ਬਣਾਉਗੀ ਉਹਨਾਂ ਨੂੰ ਜਿਹੜੇ ਸਰਕਾਰ ਦੇ ਭਗਤ ਹੋਣਗੇ ਦੂਜੀ ਗੱਲ ਜੇ ਕਈ ਵਾਰੀ ਕੋਈ ਹੋਰ ਵੀ ਬਣ ਜਾਂਦਾ ਹੈ ਤਾਂ ਫਿਰ ਉਹਦੇ ਰਾਜ ਵਿੱਚ بڑے ਰਿੱਕੇ ਹੁੰਦੇ ਆ ਉਹਨੂੰ ਸਰਕਾਰ ਹਟਾ ਵੀ ਸਕਦੀ ਹੈ ਇਸ ਲਈ ਆਪਣੀ ਨੌਕਰੀ ਨੂੰ ਬਚਾਉਣ ਵਾਸਤੇ ਜਿਹੜੇ ਰਿਟਾਇਰ ਹੋਏ ਅਫਸਰ ਹੁੰਦੇ ਆ ਜਾ ਰਿਟਾਇਰ ਹੋਏ ਜੱਜ ਹੁੰਦੇ ਉਹ ਕਹਿੰਦੇ ਵੀ ਮਾਈ ਬਾਪ ਜੋ ਕਹੋਗੇ ਠੀਕ ਆ ਪਾਉਂਗੇ ਉਹ ਵੀ ਕਰ ਚਲਾਂਗੇ ਉਹਦੇ ਨਾਲ ਫੈਸਲੇ ਕੀ ਹੋਣਗੇ ਹੁਣ ਜਿਵੇਂ ਤੁਸੀਂ ਦੇਖੋ ਅਦਾਨੀ ਦੇ ਮਾਮਲੇ ਹੈ ਜੀ ਅੰਬਾਨੀਆਂ ਦੇ ਮਾਮਲੇ ਹੈ ਕਾਰਪੋਰੇਟ ਘਰਾਣਿਆਂ ਦੇ ਮਾਮਲੇ ਹੈ ਇਹ ਮਾਮਲੇ ਜਦੋਂ ਉਹਨਾਂ ਟ੍ਰਿਬਿਊਨਲਾਂ 'ਚ ਜਾਣਗੇ ਤੇ ਉਥੇ ਇਹਨਾਂ ਦੀ ਮਰਜ਼ੀ ਦੇ ਮੁਤਾਬਕ ਜਿਹੜੇ ਫੈਸਲੇ ਹੋਣਗੇ ਫੈਸਲੇ ਹੋਣਗੇ ਉਹ ਫੈਸਲੇ ਜਿਹੜੇ ਹੈਗੇ ਦੇਸ਼ ਦੇ ਹਿੱਤਾਂ ਦੇ ਖਿਲਾਫ ਹੋ ਸਕਦੇ ਕਈ ਵਾਰੀ ਸਰਕਾਰਾਂ ਕਾਰਪੋਰੇਟ ਘਰਾਣਿਆਂ ਨੂੰ ਅਰੇ ਤਾਂ ਦੇਣ ਵਾਸਤੇ ਪੁੱਠੇ ਸਿੱਧੇ ਕੰਮ ਕਰ ਲੈਂਦੇ ਗਏ ਤੇ ਜਦੋਂ ਉਹਨੇ ਪੁੱਠੇ ਸਿੱਧੇ ਕੰਮਾਂ ਦੇ ਖਿਲਾਫ ਕੋਈ ਨਿੱਕੀ ਮੋਟੀ ਜਿਹੜੀ ਹੈਗੀ ਕੋਈ ਕਿੰਤੂ ਬਰੰਤੂ ਕਰਦਾ ਹੈ ਮਾਮਲੇ ਟ੍ਰਿਬਿਊਨਲ ਤੱਕ ਜਾਣੀ ਹੈ ਜੇ ਚੈਲੰਜ ਕਰੂਗਾ ਤਾਂ ਫਿਰ ਟ੍ਰਿਬਿਊਨਲ ਕੋਲ ਜਾਣੇ ਕਿਉਂਕਿ ਜੇ ਤੂੰ ਪ੍ਰਬੰਧ ਕਰਤਾ ਕਿ ਤੁਸੀਂ ਹਾਈ ਕੋਰਟ ਨਹੀਂ ਜਾ ਸਕੋਗੇ ਸਿੱਧਾ ਟ੍ਰਿਬਿਊਨਲ ਕੋਲ ਜਾਓਗੇ ਬਿਲਕੁਲ ਜੀ ਬਿਲਕੁਲ ਤਾਂ ਟ੍ਰਿਬਿਊਨਲ ਫਿਰ ਫੈਸਲੇ ਉਹੀ ਕਰੂਗਾ ਜਿਹੜੇ ਉਹਨਾਂ ਨੂੰ ਉਹਨਾਂ ਦੀ ਚਮਤਾ ਕੋਈ ਨਹੀਂ ਚਮਤਾ ਕੋਣ ਨਹੀਂ ਬਿਲਕੁਲ ਔਰ ਅਸੀਂ ਜਾਣਦੇ ਹਾਂ ਕਿ ਇਹ ਪਿਛਲੇ ਸਮੇਂ ਦੇ ਵਿੱਚ ਬੜਾ ਲੰਬਾ ਹੁੰਦਾ ਹੈ ਸੋ ਸੁਪਰੀਮ ਕੋਰਟ ਕੋਲ ਜਦੋਂ ਇਹ ਮਾਮਲਾ ਆਇਆ ਸੁਪਰੀਮ ਕੋਰਟ ਨੇ ਕਿਹਾ ਨੋ ਜੁਡੀਸ਼ੀਅਲ ਪਾਵਰਾਂ ਸਿਰਫ ਤੇ ਸਿਰਫ ਜੁਡੀਸ਼ਰੀ ਕੋਲੇ ਰਹਿ ਗਈਆਂ ਇਸ ਲਈ ਅਸੀਂ ਇਹਨਾਂ ਦੇ ਉੱਤੇ ਕਾਟਾ ਮਾਰਦੇ ਤੇ ਕਾਟਾ ਮਾਰਦਾ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਮੋਦੀ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਹੈ ਝਟਕਾ ਮੋਦੀ ਸਾਹਿਬ ਚਾਹੁੰਦੇ ਸੀ ਅਮਿਤ ਸ਼ਾਹ ਜੀ ਚਾਹੁੰਦੇ ਸੀ ਕਿ ਜਿਹੜੇ ਸਰਕਾਰ ਦੇ ਮਿੱਤਰ ਹੈ ਜੀ ਉਹਨਾਂ ਮਿੱਤਰਾਂ ਦੇ ਬਾਰੇ ਨਿਆਰੇ ਕਰ ਦਿੱਤੇ ਨਾ ਬਿਲਕੁਲ ਔਰ ਉਹ ਬਾਰੇ ਨਿਆਰੇ ਕਰਨ ਵਾਸਤੇ ਆਪਾਂ ਕਾਨੂੰਨੀ ਅਲੱਗ ਬਣਾ ਦਿੰਦੇ ਹਾਂ ਤੇ ਕਾਨੂੰਨ ਦੇ ਦਾਹੀ ਅਲੱਗ ਤੌਰ ਦੇ ਉੱਤੇ ਟ੍ਰਿਬਿਊਨਲ ਵਾਲਾ ਇੱਕ ਅਦਾਲਤੀ ਢਾਂਚਾ ਖੜਾ ਕਰ ਦਿੰਗੇ ਢਾਂਚਾ ਖੜਾ ਕਰ ਦਿੰਗੇ ਪਰ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਕੋਰਟ ਉਹ ਸੁਪਰੀਮ ਕੋਰਟ ਹੈ ਅੱਜ ਵੀ ਹਾਲਾਂਕਿ ਸੁਪਰੀਮ ਕੋਰਟ ਬਾਰੇ ਵੀ ਕਿੰತು ਪਰਤੂ ਬਹੁਤ ਹੋ ਰਹੀ ਹੈ ਕੱਲ ਹੀ ਆਪਾਂ ਗੱਲ ਕੀਤੀ ਸੀ ਕਿ ਸੁਪਰੀਮ ਕੋਰਟ ਨੇ ਸਾਰਿਆਂ ਦੇ ਸਿਰ ਪਲੂਸਤਾ ਕਿ ਉਹਨਾਂ ਨੇ ਇਹੋ ਜਿਹਾ ਫੈਸਲਾ ਕਰਤਾ ਪਰ ਅੱਜ ਉਹਨੂੰ ਮੈਂ ਡਿਟੇਲ ਨਾਲ ਪੜਿਆ ਜੀ ਅਸਲ ਦੇ ਵਿੱਚ ਮਾਨਯੋਗ ਰਾਸ਼ਟਰਪਤੀ ਸਾਹਿਬਾ ਨੇ ਇਹ ਪੁੱਛਿਆ ਸੀ ਕਿ ਸੰਵਿਧਾਨ ਦੇ ਬਾਰੇ ਕੀ ਕਹਿੰਦਾ ਕਿ ਕਹਿੰਦਾ ਕਿਉਂਕਿ ਜਿਹੜਾ ਪਹਿਲਾ ਫੈਸਲਾ ਸੀ ਉਹ ਪਹਿਲਾ ਫੈਸਲਾ ਸੀ ਜਿਹੜਾ ਉਹ ਸੀਗਾ ਸੰਵਿਧਾਨ ਦੇ ਵਿੱਚ ਇੱਕ ਧਾਰਾ 142 ਉਹ ਬਹੁਤ ਵੱਡੀਆਂ ਪਾਵਰਾਂ ਦਿੰਦੀ ਹੈ ਸੁਪਰੀਮ ਕੋਰਟ ਸੁਪਰੀਮ ਕਿ ਸੁਪਰੀਮ ਕੋਰਟ ਕੋਈ ਫੈਸਲਾ ਕਰ ਸਕਦਾ ਹੈ ਬਿਲਕੁਲ ਜੀ ਬਿਲਕੁਲ ਉਹ ਫੈਸਲਾ ਹੋਇਆ ਸੀ ਉਹਦੇ ਮੁਤਾਬਕ ਜੀ ਕਿ ਤੁਸੀਂ 3 ਮਹੀਨਿਆਂ ਤੋਂ ਬਾਅਦ ਆਪਦੇ ਕੋਲੇ ਬਿੱਲ ਨਹੀਂ ਰੱਖ ਸਕਦੇ ਨਹੀਂ ਰੱਖ ਸਕਦੇ ਪਰ ਰਾਸ਼ਟਰਪਤੀ ਸਾਹਿਬਾ ਨੇ ਜਿਹੜੇ ਸਵਾਲ ਭੇਜੇ ਸੀ ਉਹਨਾਂ ਨੇ ਕਿਹਾ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਲਸੋ ਸਾਡੀ ਪੋਜੀਸ਼ਨ ਪੋਜੀਸ਼ਨ ਕੀ ਹੈ ਬਿਲਕੁਲ ਜੀ ਕੀ ਸਾਨੂੰ ਟਾਈਮ ਬਾਉਂਡ ਕੀਤਾ ਜਾ ਸਕਦਾ ਹੈ ਪਰ ਕਨਸਟੀਟਿਊਸ਼ਨ ਦੇ ਮੁਤਾਬਕ ਟਾਈਮ ਬਾਉਂਡ ਨਹੀਂ ਕੀਤਾ ਜਾ ਸਕਦਾ ਉੱਥੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਤਾਂ ਕਿ ਕਨਸਟੀਟਿਊਸ਼ਨ ਦੇ ਤਾਬਕ ਟਾਈਮ ਬਾਉਂਡ ਨਹੀਂ ਕੀਤਾ ਜਾ ਸਕਦਾ ਪਰ ਜੇ ਬੇਲੋੜੀ ਦੇਰੀ ਹੋ ਜੂਗੀ ਜੀ ਇਹਨਾਂ ਬਿੱਲਾਂ ਨੂੰ ਪ੍ਰਵਾਨਗੀ ਦੇਣ ਦੇ ਵਿੱਚ ਜਾਂ ਫੈਸਲਾ ਲੈਣ ਦੇ ਵਿੱਚ ਤਾਂ ਫਿਰ ਅਦਾਲਤਾਂ ਸੀਮਿਤ ਦਖਲਅੰਦਾਜ਼ੀ ਕਰ ਸਕਦੀ ਕਰ ਸਕਦੀ ਸੀਮਿਤ ਦਖਲਅੰਦਾਜ਼ੀ ਦਾ ਮਤਲਬ ਇਹ ਹੈ ਕਿ ਕੱਲੇ-ਕੱਲੇ ਕੇਸ ਨੂੰ ਲੈ ਕੇ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਸਕਦੀ ਹੈ ਕੱਲ ਵਾਲਾ ਫੈਸਲਾ ਵੀ ਜਿਹੜਾ ਹੈਗਾ ਜੀ ਆਪਾਂ ਦੇਖੀਏ ਕਾਨੂੰਨ ਦੇ ਲਿਹਾਜ਼ ਨਾਲ ਤਾਂ ਠੀਕ ਹੈ ਹਮਮ ਲੇਕਿਨ ਜਿਹੜਾ ਹੁਣ ਦਾ ਵਾਲਾ ਫੈਸਲਾ ਹੈ ਜਿਹੜਾ ਆਪਾਂ ਜਿਹੜਾ ਨਮਾ ਫੈਸਲੇ ਨੂੰ ਆਪਾਂ ਜੀ ਡਿਸਕਸ ਕਰ ਰਹੇ ਹਾਂ ਇਹ ਫੈਸਲਾ ਜਿਹੜਾ ਫੈਸਲਾ ਕਿ ਸਰਕਾਰ ਦੀ ਇੱਕ ਜਿਹੜੀ ਕੋਝੀ ਹਰਕਤ ਹੈ ਬਿਲਕੁਲ ਉਹਨੂੰ ਬੇਨਕਾਬੀ ਨਹੀਂ ਕੀਤਾ ਉਹਨੂੰ ਅਸਫਲ ਬਣਾਤਾ ਕਿ ਇਹ ਆਪਣੇ ਜਿਹੜੇ ਹੈਗੇ ਮਿੱਤਰ ਪਿਆਰੇ ਵੱਡੇ ਕਾਰਪੋਰੇਟ ਘਰਾਣੇ ਉਹਨਾਂ ਦੇ ਬਾਰੇ ਲਿਆਰੇ ਨਾ ਕਰ ਸਕਣ ਇਸ ਲਈ ਇਹ ਸੁਪਰੀਮ ਕੋਰਟ ਦਾ ਫੈਸਲਾ ਬੜਾ ਮਹੱਤਵਪੂਰਨ ਹੈ ਅਰੇ ਉਦੋਂ ਹੋਰ ਵੀ ਮਹੱਤਵਪੂਰਨ ਹੈ ਜਦੋਂ ਇੱਕ ਅੱਧੇ ਦਿਨ ਦੇ ਵਿੱਚ ਸਾਡੇ ਦੇਸ਼ ਦੇ ਮੌਜੂਦਾ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈ ਜੀ ਜਸਟਿਸ ਬੀਆਰ ਗਵਾਈ ਸਾਬ ਉਹਨਾਂ ਨੇ ਰਿਟਾਇਰ ਹੋ ਜਾ ਰਿਟਾਇਰ ਹੋ ਜਾ ਉਹਨਾਂ ਨੇ ਰਿਟਾਇਰ ਉਹਨਾਂ ਦੀ ਰਿਟਾਇਰਮੈਂਟ ਤੋਂ ਪਹਿਲਾਂ ਇਹਦਾ ਹੀ ਫੈਸਲਾ ਆਇਆ ਇਹ ਬਹੁਤ ਹੀ ਮਹੱਤਵਪੂਰਨ ਹੈ ਜੀ ਚਲੋ ਸਾਬ ਦੂਜੀ ਖਬਰ ਇੱਕ ਲੈ ਲੈਂਦੇ ਆ ਜੀ ਆਪਾਂ ਉਹ ਹੈ ਇਹ ਕਿ ਸਿੱਖ ਆਈਐਸਆਈ ਦੇ ਏਜੰਟ ਹੋ ਸਕਦੇ ਕਿ ਹੋਰ ਭਾਈਚਾਰੇ ਦੇ ਲੋਕ ਕਿਉਂ ਨਹੀਂ ਇਹ ਸਮਝੋ ਬਾਹਰ ਹੈ ਕੀ ਖਬਰ ਹੈ ਇਹ ਵੀ ਦੱਸੋ ਹੀ ਸਾਡੇ ਦਰਸ਼ਕਾਂ ਨੂੰ ਦੇਖੋ ਪ੍ਰਵਿੰਦਰ ਅੱਜ ਕੱਲ ਜਿਹੜੇ ਹੈਗੇ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਬੜਾ ਲੰਬਾ ਜੀ ਦੇ ਉੱਤੇ ਬਹਿਸ ਚੱਲ ਰਹੀ ਹੈ ਮੇਰੇ ਸਾਹਮਣੇ ਆਖਬਾਰ ਪਿਆ ਅੱਜ ਦਾ ਜੀ ਦੋ ਬੰਦੇ ਹੈ ਜਿਨ੍ਹਾਂ ਬੰ ਸੁਣ ਬਾਈ ਹੋ ਰਹੀ ਹੈ ਜਿਹੜੇ ਪਿਛਲੇ 5-5 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਹੈ ਠੀਕ ਹੈ ਜੀ ਇਹ ਜਿਹੜੇ ਦੋ ਬੰਦੇ ਇਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈਗਾ ਉਮਰ ਖਾਲਦ ਠੀਕ ਹੈ ਤੇ ਦੂਜੇ ਦਾ ਨਾਮ ਹੈਗਾ ਸ਼ਰਜਮੀ ਸ਼ਰਜਮੀ ਹਾਂ ਹਾਂ ਇਹ ਜਿਹੜਾ ਹੈਗਾ ਸ਼ਰ ਸ਼ਰ ਸ਼ਰਜੀਲ ਇਮਾਮ ਅੱਛਾ ਬੀ ਇਮਾਮ ਉਮਰ ਖਾਲਦ ਤੇ ਸ਼ਰਜੀਲ ਇਮਾਮ ਹੈ ਇਹ ਦੋ ਬੰਦੇ ਠੀਕ ਹੈ ਜੀ ਇਹ ਦੋ ਬੰਦੇ 5-5 ਸਾਲ ਤੋਂ ਅੰਦਰ ਹੈ ਪਰ ਇਹਨਾਂ ਨੂੰ ਅਜੇ ਤੱਕ ਜਮਾਨਤ ਨਹੀਂ ਮਿਲੀ ਠੀਕ ਹੈ ਜੀ ਇਹਨਾਂ ਦੇ ਖਿਲਾਫ ਇਲਜ਼ਾਮ ਕੀ ਹੈ ਕਹਿੰਦੇ ਇਹਨਾਂ ਨੇ ਲੋਕਾਂ ਨੂੰ ਭੜਕਾਇਆ ਸੀ ਤੇ ਜਿਹੜੀ ਦਿੱਲੀ ਦੇ ਵਿੱਚ ਤੁਹਾਡੇ ਯਾਦ ਹੋਣਾ ਹੈ ਜਦੋਂ ਨਾਗਰਿਕਤਾ ਕਾਨੂੰਨ ਆਇਆ ਨਾਗਰਿਕਤਾ ਕਾਨੂੰਨ ਦੇ ਖਿਲਾਫ ਲੋਕਾਂ ਨੇ ਪ੍ਰੋਟੈਸਟ ਕੀਤੇ ਸੀ ਬਿਲਕੁਲ ਬਿਲਕੁਲ ਉਸ ਵੇਲੇ ਨੇ ਪ੍ਰੋਟੈਸਟ ਕੀਤੇ ਸੀ ਉਸ ਪ੍ਰੋਟੈਸਟ ਦੇ ਵਿੱਚ ਕਈ ਸਾਰੇ ਲੋਕ ਜਿਹੜੇ ਹੈਗੇ ਆ ਉਹ ਮਾਰੇ ਗਏ ਸੀ ਮਰਨ ਵਾਲਿਆਂ ਦੇ ਵਿੱਚ ਮੁਸਲਮਾਨ ਵਾਲੇ ਮਰੇ ਸੀ ਜ਼ਿਆਦਾ ਮਰੇ ਤੇ ਹਿੰਦੂ ਘੱਟ ਮਰੇ ਸੀ ਉਹ ਦੰਗੇ ਸੀਗੇ ਬਿਲਕੁਲ ਸਗੋਂ ਉਹਨਾਂ ਦੰਗਿਆਂ ਦੇ ਵਿੱਚ ਜਦੋਂ ਹੋਇਆ ਬਹੁਤ ਸਾਰੀਆਂ ਦੁਕਾਨਾਂ ਦਾ ਵੀ ਨੁਕਸਾਨ ਹੋਇਆ ਫਿਰ ਉਸ ਦੇ ਸਬੰਧ ਵਿੱਚ ਮੁਕੱਦਮੇ ਦਰਜ ਕੀਤੇ ਜੀ ਜਿੰਨਾ ਬੰਦਿਆਂ ਦੇ ਖਿਲਾਫ ਮੁਕਦਮੇ ਦਰਜ ਕੀਤੇ ਸੀ ਜਿਹੜੇ ਉਹਨਾਂ ਕਤਲਾਂ ਦੇ ਵਿੱਚ ਸਾੜ ਫੂਕ ਦੇ ਵਿੱਚ ਸ਼ਾਮਲ ਸੀ ਉਹਨਾਂ ਦੇ ਵਿੱਚੋਂ ਕਈਆਂ ਦੀ ਜਮਾਨਤਾਂ ਵੀ ਹੋ ਗੀਆਂ ਜੀ ਲੇਕਿਨ ਇਹ ਦੋ ਬੰਦੇ ਹੈ ਉਮਰ ਖਾਲਦ ਤੇ ਸ਼ਰਜੀਲ ਇਮਾਮ ਜੀ ਇਹਨਾਂ ਦੋਨਾਂ ਬੰਦਿਆਂ ਦੀ ਜਮਾਨਤਾਂ ਨਹੀਂ ਹੋਈਆਂ ਇਹਨਾਂ ਦੇ ਖਿਲਾਫ ਦੋਸ਼ ਕੀ ਹੈ ਜੀ ਕਹਿੰਦੇ ਦੀ ਦੋਸ਼ ਇਹ ਕਿ ਇਹਨਾਂ ਨੇ ਲੋਕਾਂ ਨੂੰ ਭੜਕਾਇਆ ਠੀਕ ਹੈ ਜੀ ਉਹ ਜਦੋਂ ਕਹਿੰਦੇ ਇਹਨਾਂ ਨੇ ਲੋਕਾਂ ਨੂੰ ਭੜਕਾਇਆ ਇਹਨਾਂ ਨੇ ਭਾਸ਼ਣ ਕੀਤੇ ਹੈ ਜੀ ਜਦੋਂ ਇਹ ਵਾਰਦਾਤਾ ਹੈ ਸੀ ਉਦੋਂ ਇਹ ਮੌਕੇ ਤੇ ਹਾਜ਼ਰੀ ਨਹੀਂ ਸੀ ਅੱਛਾ ਜੀ ਇਹਨਾਂ ਨੇ ਉੱਥੇ ਕਾਫੀ ਕੁਝ ਦਿਖਾਇਆ ਉਹ ਕਹਿੰਦੇ ਜੀ ਆਹ ਦੇਖੋ ਸਾ ਪੜ੍ਹੇ ਹੀ ਕੋਰਟਾਂ ਨੇ ਉਹਨਾਂ ਦੀ ਜਮਾਨਤਾਂ ਦੀ ਜਿਹੜੀਆਂ ਐਪਲੀਕੇਸ਼ਨ ਸੀ ਰੱਦ ਕਰਤੀਆਂ ਹੁਣ ਸੁਪਰੀਮ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜੀ ਹੈਗੀ ਹੈ ਉਹ ਸੁਣਵਾਈ ਹੋ ਰਹੀ ਹੈ ਠੀਕ ਹੈ ਇਹਦਾ ਮਤਲਬ ਇਹ ਹੈ ਕਿ ਮੁਸਲਮਾਨ ਘੱਟ ਗਿਣਤੀ ਭਾਈਚਾਰੇ ਨਾਲ ਇਹ ਦੋਨੋਂ ਨੌਜਵਾਨ ਜਿਹੜੇ ਹੈਗੇ ਸਬੰਧਤ ਹੈ ਸਬੰਧਤ ਹੈ ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਵਿਦਿਆਰਥੀ ਤੇ ਇਹਨਾਂ ਨੂੰ 5-5 ਸਾਲਾਂ ਤੋਂ ਅੰਦਰ ਰੱਖਿਆ ਹੋਇਆ ਇਹਨਾਂ ਦਾ ਕੈਰੀਅਰ ਬਰਬਾਦ ਹੋ ਗਿਆ ਖਤਮ ਕਰ ਗਿਆ ਜਿਹੜੇ ਬੰਦੇ 5-5 ਸਾਲ ਅੰਦਰ ਰਹਿ ਕੇ ਕਿਵੇਂ ਕਰਨਗੇ ਨੰਬਰ 1 ਇਹ ਮੁਸਲਮਾਨ ਭਾਈਚਾਰੇ ਨਾਲ ਸਬੰਧਤ ਹੈ ਆਮ ਤੌਰ ਤੇ ਇੱਕੀ ਹੁੰਦਾ ਹੈ ਕਿ ਕੁਝ ਬੰਦੇ ਜਿਹੜੇ ਹੈਗੇ ਗੈਂਗਸਟਰ ਹੈ ਤੇ ਚਾਹੇ ਉਹ ਇੱਕ ਵੱਖਰੇ ਦੇਸ਼ ਦੇ ਹਾਮੀ ਹੈ ਜਿਨ੍ਹਾਂ ਨੂੰ ਆਪਾਂ ਖਾਲਸਤਾਨੀ ਕਹਿ ਦਿੰਦੇ ਆ ਜੀ ਉਹਨਾਂ ਬਾਰੇ ਵੀ ਅਕਸਰ ਜਿਹੜੀਆਂ ਹੈਗੀਆਂ ਖ਼ਬਰਾਂ ਦੇ ਵਿੱਚ ਖ਼ਬਰਾਂ ਆਉਂਦੀਆਂ ਏਜੰਸੀਆਂ ਵੱਲੋਂ ਇਹ ਕਿਹਾ ਜਾਂਦਾ ਕਿ ਇਹ ਆਈਐਸਆਈ ਦੇ ਏਜੰਟ ਹੈ। ਮੁਸਲਮਾਨ ਵੀ ਆਈਐਸਆਈ ਦੇ ਏਜੰਟ ਸਿੱਖ ਵੀ ਆਈਐਸਆਈ ਦੇ ਏਜੰਟ ਬਦਨਾਮ ਕੀਤਾ ਜਾਂਦਾ ਹੈ। ਪਰ ਕੱਲ ਇੱਕ ਨਾ ਲੋਦੇਹਾਣੇ ਦੇ ਵਿੱਚ ਮੁਕਾਬਲਾ ਹੋਇਆ ਠੀਕ ਹੈ ਉਹ ਮੁਕਾਬਲਾ ਅਸਲੀ ਹੈ ਜਾਂ ਨਕਲੀ ਹੈ ਇਹ ਨਹੀਂ ਆਪਾਂ ਨੂੰ ਜਾਣਕਾਰੀ ਮਿਲਦੀ ਕਿ ਮੁਕਾਬਲਾ ਹੋਇਆ ਤੇ ਉਹਦੇ ਵਿੱਚ ਦੋ ਬੰਦੇ ਆਪਾਂ ਪੁਸ਼ਟੀ ਨਹੀਂ ਕਰਦੇ ਉਹਦੀ ਆ ਉਹਦੀ ਪੁਸ਼ਟੀ ਨਹੀਂ ਕਰਦੇ ਦੋ ਬੰਦੇ ਜ਼ਖਮੀ ਹੋਏ ਜੀ ਜਿਹੜੇ ਦੋ ਬੰਦੇ ਜ਼ਖਮੀ ਹੋਏ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹਰਾਮ ਲਾਲ ਹੈ ਤੇ ਇੱਕ ਦਾ ਨਾਮ ਦੀਪਕ ਹੈ ਅੱਛਾ ਜੀ ਇਹ ਦੋਨੇ ਮੁੰਡੇ ਜ਼ਖਮੀ ਹੋ ਗਏ ਤੇ ਇਹਨਾਂ ਦੀ ਜਿਹੜੀ ਫੜਾਫੜਾਈ ਹੋ ਗਈ ਕਹਿੰਦੇ ਇਹਨਾਂ ਨੂੰ ਕੁਝ ਤਾਂ ਗ੍ਰਨੇਡ ਮਿਲੇ ਅੱਛਾ ਜੀ ਕੁਝ ਕਹਿੰਦੇ ਵੀ ਇਹਨਾਂ ਨੂੰ ਮਿਲੇ ਆ ਉਹ ਆਪਣੇ ਹਾਂ ਪੋਸਟਾਲ ਠੀਕ ਹੈ ਜੀ ਉਹ ਕਹਿੰਦੇ ਕੁਝ ਦਿਨ ਪਹਿਲਾਂ ਇਹਨਾਂ ਨੇ ਲੁਧਿਆਣਾ ਪੁਲਿਸ ਨੇ ਕੁਝ ਹੋਰ ਬੰਦੇ ਫੜੇ ਸੀ ਠੀਕ ਹੈ ਜੀ ਉਹਨਾਂ ਬੰਦਿਆਂ ਤੋਂ ਵੀ ਗ੍ਰਨੇਡ ਮਿਲੇ ਸੀ ਯਾਰ ਉਹ ਗ੍ਰਨੇਡ ਜਿਹੜੇ ਹੈ ਨਾ ਉਹ ਬਣੇ ਹੋਏ ਆ ਚਾਈਨਾ ਦੇ ਤੇ ਬੜੇ ਖਤਰਨਾਕ ਆ ਗ੍ਰਨੇਡ ਹੈ ਉਹ ਗ੍ਰਨੇਡ ਆਮ ਤੌਰ ਤੇ ਜਦੋਂ ਕਿਸੇ ਦਾ ਗ੍ਰਨੇਡ ਵੱਜ ਜਾ ਪਤਾ ਲੱਗਦਾ ਵੀ ਗ੍ਰਨੇਡ ਮਾਰਿਆ ਤੇ ਬੰਦੇ ਥੱਲੇ ਲੇਟ ਜਾਂਦੇ ਲੇਟ ਜਾਂਦੇ ਆ ਜੀ ਉਹ ਥੱਲੇ ਬੰਦੇ ਲਿٹے ਹੋਏ ਬੰਦੇ ਦਾ ਨੁਕਸਾਨ ਨਹੀਂ ਹੁੰਦਾ ਠੀਕ ਹੈ ਲੇਕਿਨ ਇਹ ਚਾਈਨਾ ਦੇ ਜਿਹੜੇ ਗ੍ਰਨੇਡ ਆ ਇਹ ਕਹਿੰਦੇ ਇਹੋ ਜਿਹੇ ਗ੍ਰਨੇਡ ਆ ਇਹ ਜਿਹਦੇ ਚੱਲਣ ਕੇ ਥੱਲੇ ਪੈਨੂ ਵੀ ਨੁਕਸਾਨ ਪਹਤਾ ਸਕਦੇ ਆ ਜੀ ਉਹ ਜਿਹੜੇ ਬਰਾਮਦ ਹੋ ਗਏ ਜਦੋਂ ਉਹਨਾਂ ਨੂੰ ਬਰਾਮਦ ਹੋ ਗਏ ਤੇ ਇਹ ਮੁੱਦੇ ਆਏ ਕਹਿੰਦੇ ਇਹ ਵੀ ਉਹਨਾਂ ਤੋਂ ਗ੍ਰਨੇਡ ਲੈਣ ਵਾਸਤੇ ਆਏ ਸੀ ਤੇ ਗ੍ਰਨੇਡ ਅਸੀਂ ਬਰਾਮਦ ਕਰ ਲਏ ਜੀ ਇਹ ਗ੍ਰਨੇਡ ਹੈ ਕਹਿੰਦੇ ਲੁਧਿਆਣਾ ਪੁਲਿਸ ਕਹਿੰਦੀ ਕਿ ਇਹ ਗ੍ਰਨੇਡ ਜਿਹੜੇ ਆ ਪਾਕਿਸਤਾਨ ਚੋਂ ਆਏ ਸੀ ਅੱਛਾ ਜੀ ਪਾਕਿਸਤਾਨ ਦੇ ਵਿੱਚੋਂ ਹੀ ਇਹਨਾਂ ਨੂੰ ਇਸ਼ਾਰਾ ਹੋਇਆ ਸੀ ਕਿ ਫੁਲਾਨੀ ਜਗ੍ਹਾ ਤੋਂ ਤੁਹਾਨੂੰ ਗ੍ਰਨੇਡ ਮਿਲ ਗਏ ਤੇ ਉੱਥੇ ਗ੍ਰਨੇਡ ਲੈਣ ਆਏ ਸੀ ਮੁਕਾਬਲਾ ਹੋ ਗਿਆ ਠੀਕ ਹੈ ਜੀ ਇੱਕ ਪਤਾ ਨਹੀਂ ਕਹਾਣੀ ਖੜੀ ਹੈ ਕਿ ਨਹੀਂ ਪਰ ਗੱਲ ਇਹ ਗ੍ਰਨੇਡ ਪਾਕਿਸਤਾਨ ਤੋਂ ਆਏ ਨੰਬਰ ਜਿਹੜੇ ਕਹਿੰਦੇ ਪਾਕਿਸਤਾਨ ਦੇ ਦੱਸੇ ਹੋਏ ਜਿਹੜੇ ਥਾਂ ਤੋਂ ਉਹਨਾਂ ਨੇ ਇੱਕ ਰੇਡ ਲੈ ਲਈ ਸੀ ਨੰਬਰ 3 ਕਹਿੰਦੇ ਇਹ ਬੰਦੇ ਆਈਐਸਆਈ ਨਾਲ ਜੁੜੇ ਹੋਏ ਠੀਕ ਹੈ ਜੀ ਇਹਦਾ ਮਤਲਬ ਹੈ ਕਿ ਜਿਹੜੇ ਆਈਐਸਆਈ ਦੇ ਨਾਲ ਜੁੜੇ ਹੋਏ ਬੰਦੇ ਆ ਉਹ ਇਹ ਨਹੀਂ ਕਿ ਸਿਰਫ ਇਸਲਮਿਕ ਹੀ ਹੋਣਗੇ ਜਾ ਮੁਸਲਮਾਨ ਹੋਣਗੇ ਬਿਲਕੁਲ ਜੀ ਉਹ Hindu ਵੀ ਹੋ ਸਕਦੇ ਆ ਉਹ ਮਤਲਬ ਜਿਹੜੇ ਹੈਗੇ ਆ ਇਹਦਾ ਮਤਲਬ ਇਹ ਹੈ ਕਿ ਜਿਹੜਾ ਕਿਸੇ ਭਾਈਚਾਰੇ ਨੂੰ ਬਦਨਾਮ ਕਰਨ ਵਾਸਤੇ ਕਿਹਾ ਜਾਂਦਾ ਕਿ ਇਹ ਹੋਣਗੇ ਉਹ ਨਹੀਂ ਨਹੀਂ ਹੁਣ ਇਹਨਾਂ ਦੀ ਜੇ ਹੈਗਾ ਦੇਖੀ ਤੇ ਇਹਨਾਂ ਦੀ ਕੁਡਲੀ ਕਿਹਦੇ ਨਾਲ ਜੁੜਦੀ ਜੀ ਇਹਨਾਂ ਦੀ ਕੁਡਲੀ ਦੋਨਾਂ ਦੀ ਜੁੜਦੀ ਆ ਲਾਰੈਂਸ ਬਿਸ਼ਨੋਈ ਨਾਲ ਅੱਛਾ ਜੀ ਲਾਰੈਂਸ ਬਿਸ਼ਨੋਈ ਇਸ ਵੇਲੇ ਗੁਜਰਾਤ ਦੀ ਜੇਲ੍ਹ ਚ ਬੰਦ ਹੈ ਠੀਕ ਹੈ ਜੀ ਔਰ ਲਾਰੈਂਸ ਬਿਸ਼ਨੋਈ ਬਾਰ ਬਾਰ ਕਿਸ ਬੰਦੇ ਨੂੰ ਟਾਰਗੇਟ ਕਰ ਰਿਹਾ ਹੈ ਉਹ ਕਰ ਰਿਹਾ ਹੈ ਆਪਣੇ ਨੂੰ ਸਲਮਾਨ ਖਾਨ ਅੱਛਾ ਫਿਲਮੀ ਸਲਮਾਨ ਖਾਨ ਜਿਹੜਾ ਵੱਡਾ ਬੰਦਾ ਹੈ ਉਹ ਬੜਾ ਵੱਡਾ ਨਾ ਹੈ ਬਿਲਕੁਲ ਜੀ ਹੁਣ ਜਿਹੜੀ ਆਈਐਸਆਈ ਆ ਆਈਐਸਆਈ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਜੇ ਸਲਮਾਨ ਖਾਨ ਮਰਦਾ ਹੈ ਮਰਦਾ ਹੈ ਕਿਵੇਂ ਹੁੰਦੀ ਹੈ ਪੂਰਤੀ ਸਲਮਾਨ ਖਾਨ ਮਰੂਗਾ ਤਾਂ ਭਾਰਤ ਦੇ ਮੁਸਲਮਾਨ ਭਾਈਚਾਰੇ ਦੇ ਵਿੱਚ ਬੇਤਨੀ ਫਿਰੇ ਹੋ ਸਕਦਾ ਹੈ ਬਿਲਕੁਲ ਨੈਚੁਰਲੀ ਹੋ ਸਕਦਾ ਵੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਹਿੰਸਕ ਮਾਰਦਾਤਾ ਨਾਲ ਪੈ ਜਾਂਦੇ ਜੇ ਉਹ ਹਿੰਸਕ ਮਾਰਦਾਤਾ ਦੇ ਵਿੱਚ ਪੈਂਦੇ ਆ ਤਾਂ ਭਾਰਤੀ ਜਨਤਾ ਪਾਰਟੀ ਆਰਐਸਐਸ ਜਾਂ ਜਿਹੜੀ ਵੀ ਤੇ ਕਿਸੇ ਵੀ ਇਹਨਾਂ ਨੂੰ ਕਾਂਗਰਸ ਵੀ ਹੋ ਸਕਦੀ ਹੈ ਉਹਨਾਂ ਨੂੰ ਇਸਤੇਮਾਲ ਕਰਨਾ ਚਾਹਣਗੇ ਘੱਟ ਗਿਣਤੀ ਦੇ ਖਿਲਾਫ ਬਹੁ ਗਿਣਤੀ ਨੂੰ ਜਿਹੜਾ ਲਾਂਬੰਦ ਕਰਨਾ ਚਾਹੁੰਦੇ ਪੋਲਰਾਈਜ਼ ਕਰਨਗੇ ਜੋ ਕਰਨਗੇ ਉਹ ਦੇਖੋ ਮੁਸਲਮਾਨ ਇਕੱਠੇ ਹੋਗੇ ਹੁਣ ਤੁਸੀਂ ਵੀ ਇਕੱਠੇ ਹੋ ਜੇ ਬੰਦੇ ਸਾਰੇ ਇਕੱਠੇ ਹੋ ਜਾਣਗੇ ਜਿਹੜਾ ਫਿਰ ਉਹਨੂੰ ਬੋਟ ਰਾਜਨੀਤੀ ਬਾਸਤੇ ਸਾਧਿਆ ਜਾ ਸਕਦਾ ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ ਜਿਹੜਾ ਕਿਸੇ ਇੱਕ ਭਾਈਚਾਰੇ ਨੂੰ ਕਹਿ ਦੇਣਾ ਕਿ ਇਹ ਬੰਦੇ ਸੀਆਈਏ ਦੇ ਏਜੰਟਾ ਸਿੱਕਾ ਹੈ ਇਹ ਮੁਸਲਮਾਨਾ ਉਹ ਵੀ ਨਹੀਂ ਉਹ ਜਿਹੜੇ ਹੈਗੇ ਹਿੰਦੂ ਵੀ ਹੋ ਸਕਦੇ ਆ ਕੱਲ੍ਹ ਵਾਲੇ ਮੁਕਾਬਲੇ ਤੋਂ ਇਹ ਗੱਲ ਸਾਬਤ ਹੋ ਗਈ ਹੈ ਇਹਦੇ ਵਿੱਚ ਔਰ ਇਹ ਮੁਕਾਬਲਾ ਲੁਧਿਆਣਾ ਪੁਲਿਸ ਨੇ ਕੀਤਾ ਹੈ ਪਰ ਮੁਕਾਬਲਾ ਸੱਚਾ ਝੂਠਾ ਸੀ ਇਸ ਗਲਤੀ ਪਹਿਲੇ اے سی اے ਇਸ ਗਲਤੀ ਪੁਸ਼ਟੀ ਕਰ ਸਕਦੇ ਹੈ ਕਿ ਜੋ ਹਥਿਆਰ ਵਗੈਰਾ ਮਿਲੇ ਹੈ ਉਹ ਆਈਐਸਆਈ ਤੋਂ ਹੀ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾ ਸਕਦੇ ਹੋਰ ਕਿਦੋਂ ਨਹੀਂ ਜੀ ਟੇਲੋ ਸਾਹਿਬ ਤੀਜੀ ਖਬਰ ਲੈ ਲਈਏ ਆਪਾਂ ਜੰਮੂ ਕਸ਼ਮੀਰ ਨਾਲ ਸੰਬੰਧਤ ਹੈ ਕੱਲ ਜੰਮੂ ਕਸ਼ਮੀਰ ਟਾਈਮਜ਼ ਅਖਬਾਰ ਦੇ ਦਫ਼ਤਰ ਦੇ ਵਿੱਚ ਛਾਪੇਮਾਰੀ ਹੋਈ ਹੈ ਉਹ ਕੀ ਹੈ ਉਹ ਵੀ ਸਾਡੇ ਦੇ ਦਰਸ਼ਕਾਂ ਦੇ ਰੂਬਰੂ ਹੋ ਕਸ਼ਮੀਰ ਟਾਈਮਜ਼ ਦਾ ਅਖਬਾਰ ਦਾ ਨਾਂ ਤੇ ਜੰਮੂ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ ਉੱਥੇ ਜਿਹੜੀ ਹੈਗੀ ਹੈ ਇਹਨਾਂ ਤੇ ਰੇਡ ਵੱਜੀ ਹੈ ਜੀ ਉਥੇ ਏਜੰਸੀਆਂ ਇਹ ਗੱਲ ਕਹਿਦੀਆਂ ਵੀ ਜਦੋਂ ਰੇਡ ਮਾਰੀ ਆ ਨਾ ਤਾਂ ਉਥੋਂ ਸਾਨੂੰ ਕੁਝ ਇਤਰਾਜ਼ਯੋਗ ਚੀਜ਼ਾਂ ਮਿਲ ਗਈਆਂ ਠੀਕ ਹੈ ਜੀ ਕਹਿੰਦੇ ਜੀ ਇੱਕ ਤਾਂ 8.47 ਦੇ ਕਾਰਤੂਸ ਮਿਲ ਗਏ ਜੀ ਕੁਝ ਜਿਹੜੇ ਹੈਗੇ ਜੀ ਪਿਸਤੌਲਾਂ ਦੇ ਕਾਰਤੂਸ ਮਿਲ ਗਏ ਜੀ ਕੋਸ਼ਿਸ਼ ਸਾਨੂੰ ਜਿਹੜਾ ਹੈਗਾ ਮਟੀਰੀਅਲ ਹੋਰ ਮਿਲ ਗਿਆ ਉਹ ਮਟੀਰੀਅਲ ਜਿਹੜਾ ਇਤਰਾਜ਼ਯੋਗ ਹੈ ਜਿਹੜਾ ਚੱਲ ਸਕਦਾ ਹੈ ਜਿਹੜਾ ਕਿਸੇ ਦਾ ਨੁਕਸਾਨ ਕਰ ਸਕਦਾ ਕਹਿੰਦੇ ਜੀ ਇਹੋ ਜਿਹਾ ਮਟੀਰੀਅਲ ਮਿਲ ਗਿਆ ਜੀ AK47 ਦੇ ਕਾਰਤੂਸ ਮਿਲੇ AK47 ਨਹੀਂ ਮਿਲੀ ਠੀਕ ਹੈ ਜੀ ਕਾਰਤੂਸ ਮਿਲੇ ਪਿਸਤੌਲਾਂ ਦੇ ਕਾਰਤੂਸ ਮਿਲੇ ਪਿਸਤੌਲ ਨਹੀਂ ਮਿਲੇ ਮਿਲੇ ਠੀਕ ਹੈ ਜੀ ਮਿਲੇ ਕਿੱਥੋਂ ਐ ਅਖਬਾਰ ਦੇ ਦਫ਼ਤਰ ਤੋਂ ਠੀਕ ਹੈ ਜੀ ਉਹ ਕਹਿੰਦੇ ਜੀ ਹੁਣ ਸਾਨੂੰ ਇਹ ਮਿਲ ਗਿਆ ਤੇ ਅਸੀਂ ਫਿਰ ਜਿਹੜੇ ਇਹਨਾਂ ਦੇ ਕੰਪਿਊਟਰਾਂ ਦੀ ਹੁਣ ਜਾਂਚ ਕਰ ਰਹੇ ਹੁਣ ਏਜੰਸੀਆਂ ਕੰਪਿਊਟਰਾਂ ਦੀ ਜਾਂਚ ਕਰ ਰਹੀ ਹੈ ਠੀਕ ਹੈ ਜੀ ਫਿਰ ਕਹਿੰਦੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਫਿਰ ਕਿਤੇ ਪੁੱਛਗਿੱਛ ਵਾਸਤੇ ਅਸੀਂ ਇਹਨਾਂ ਦੇ ਪ੍ਰਬੰਧਕਾਂ ਨੂੰ ਬੁਲਾਵਾਂਗੇ ਅੱਛਾ ਜੀ ਉਹਨਾਂ ਦੀ ਇੱਕ ਐਡੀਟਰਾ ਜੀ ਦਾ ਨਾਮ ਅਨੁਰੋਧਾ ਪਤਸੀ ਠੀਕ ਹੈ ਜੀ ਅਨੁਰਾਦਾ ਪਸੀਨ ਜਿਹੜੀ ਹੈਗੀ ਆ ਉਹ ਆਪਾਂ ਉਹਦੇ ਉਹਦੇ ਨਾਮ ਤੋਂ ਪਤਾ ਲੱਗਦਾ ਕਿ ਉਹ ਮੁਸਲਮਾਨ ਨਹੀਂ ਹੈ ਜੀ ਬਿਲਕੁਲ ਜੀ ਉਹ Hindu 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 ਭਾਈਚਾਰਾ ਨਾਲ ਸੰਬੰਧਿਤ ਹੈ ਜੇ ਆਪਾਂ ਕਹਿ ਸਕਦੀਏ ਸਿੱਖ ਭਾਈਚਾਰਾ ਨਾਲ ਸੰਬੰਧਿਤ ਹੈ ਅਨੁਰਾਦਾ ਪਸੀਨ ਉਹ ਲੇਡੀ ਹੈ ਜਿਸ ਲੇਡੀ ਨੇ ਜਦੋਂ ਜੰਮੂ ਕਸ਼ਮੀਰ ਦਾ ਸਪੈਸ਼ਲ ਦਰਜਾ ਤੋੜਿਆ ਜੀ ਔਰ ਜੰਮੂ ਕਸ਼ਮੀਰ ਨੂੰ ਜਿਹੜਾ ਹੈਗਾ ਇੱਕ ਸਟੇਟ ਨੂੰ ਦੋ ਹਿੱਸਿਆਂ ਵਿੱਚ ਵੰਡਤਾ ਸੀ ਤੋੜ ਕੇ ਯੂਨੀਅਨ ਟੈਰੀਟਰੀਆਂ ਬਣਾ ਦਿੱਤਾ ਸੀ ਉਸ ਵੇਲੇ ਜੀਨੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਨਾ ਜਿਸ ਪੱਤਰਕਾਰ ਨੇ ਉਹਦਾ ਨਾਂ ਅਨੁਰਾਦਾ ਤਸਵੀਰ ਹੈ ਬਿਲਕੁਲ ਜੀ ਇਹਦਾ ਮਤਲਬ ਹੈ ਕਿ ਹਿੰਦੂ ਭਾਈਚਾਰੇ ਨਾਲ ਸੰਬੰਧਤ ਹੋ ਕੇ ਉਹ ਬੀਬੀ ਜਿਹੜੀ ਹੈਗੀ ਹੈ ਉਹ ਕਸ਼ਮੀਰ ਦੇ ਹੱਕਾਂ ਹਕੂਕਾਂ ਵਾਸਤੇ ਜੂਝਣ ਵਾਲੀ ਉਹ ਲੜਨ ਵਾਲੀ ਹੈ ਬਿਲਕੁਲ ਜਿਹੜਾ ਕਸ਼ਮੀਰ ਟਾਈਮ ਦਾ ਅਖਬਾਰ ਹੈ ਜੀ ਉਹ ਕਸ਼ਮੀਰ ਟਾਈਮ ਦਾ ਅਖਬਾਰ ਉਸ ਕਸ਼ਮੀਰੀਅਤ ਦਾ ਮਦਈ ਹੈ ਜਿਹੜੇ ਕਸ਼ਮੀਰੀਅਤ ਦੀ ਗੱਲ ਸਾਡੇ ਜਿਹੜੇ ਹੈਗੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜ ਪਾਈ ਮਰਹੂਮ ਪ੍ਰਧਾਨ ਮੰਤਰੀ ਉਹਨਾਂ ਨੇ ਕੀ ਕਿ ਸੀ ਬਿਲਕੁਲ ਉਹਨਾਂ ਨੇ ਕਿਹਾ ਸੀ ਕਿ ਕਸ਼ਮੀਰ ਦੇ ਮਸਲੇ ਦਾ ਹੱਲ ਗੋਲੀ ਨਹੀਂ ਗੋਲੀ ਨਹੀਂ ਹੈ ਕਸ਼ਮੀਰ ਦੇ ਮਸਲੇ ਦਾ ਹੱਲ ਕਸ਼ਮੀਰੀਅਤ ਭਾਵਨਾ ਦੇ ਨਾਲ ਜਿਹੜਾ ਕੀਤਾ ਜਾ ਸਕਦਾ ਉਹਨਾਂ ਨੇ ਇਹ ਗੱਲ ਕਹੀ ਸੀ ਉਹਨਾਂ ਦੀ ਹੁਣ ਰੀਡ ਕੀਤੀ ਹੈ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਪੱਤਰਕਾਰਾਂ ਤੇ ਅਟੈਕ ਹੋ ਰਹੇ ਬਿਲਕੁਲ ਜੀ ਪੰਜਾਬ ਦੇ ਵਿੱਚ ਜਿਹੜੇ ਚੈਨਲ ਜਿਹੜੇ ਐ ਜਾਂ ਉਹ ਡਿਜੀਟਲ ਚੈਨਲ ਐ ਜਿਹੜੇ ਸਰਕਾਰਾਂ ਦੇ ਮੁਤਾਬਕ ਨਹੀਂ ਚੱਲਦੇ ਉਹਨਾਂ ਦੇ ਪੇਜ ਬੰਦ ਹੋ ਰਹੇ ਬਿਲਕੁਲ ਜੀ ਉਹਨਾਂ ਨੂੰ ਜਿਹੜੀ ਉਹਨਾਂ ਦੇ YouTube ਚੈਨਲ ਬੰਦ ਕਰਵਾਏ ਜਾਂਦੇ ਇਹ ਉਹ ਲੋਕ ਐ ਜਿਹੜੇ ਲੋਕ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਦੇ ਸੋ ਜਿੱਥੇ ਕਿਤੇ ਹੱਕ ਸੱਚ ਤੇ ਇਨਸਾਫ ਦੀ ਗੱਲ ਹੋਊਗੀ ਉਹਦੇ ਉੱਤੇ ਸਰਕਾਰ ਦਾ ਘਵਾੜਾ ਚੱਲੂਗਾ ਚੱਲੂਗਾ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਉਹ ਨਾਰਥ-ਈਸਟ ਦੇ ਵਿੱਚ ਵੀ ਚੱਲ ਰਿਹਾ ਹੈ ਉਹ ਦੇਸ਼ ਦੇ ਵਕਫਾ ਕਿ ਸੈਂਟੀਮੀਟਰ ਦੇ ਮਤਲਬ ਸਾਰੇ ਭਾਰਤ ਦੇ ਹਾਂ ਤੇ ਅੱਜ ਜਿਹੜੀ ਹੈਗੀ ਇਹ ਖਬਰ ਆਪਾਂ ਨੂੰ ਉਹ ਕਸ਼ਮੀਰ ਤੋਂ ਵੀ ਆ ਗਈ ਹੈ ਕਿ ਕਸ਼ਮੀਰ ਤੋਂ ਜੰਮੂ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ ਜੰਮੂ ਦੇ ਦਫ਼ਤਰ ਦੇ ਤੇ ਜਿਹੜਾ ਇਹਨਾਂ ਦਾ ਹੈਗਾ ਆਪਣਾ ਤੁਹਾਡਾ ਕਸ਼ਮੀਰ ਟਾਈਮ ਦਾ ਅਖਬਾਰ ਉਹਦੇ ਤੇ ਰੀਡ ਹੋਈ ਹੈ ਬਹੁਤ ਬਹੁਤ ਧੰਨਵਾਦ ਟਿਲੋ ਸਾਬ ਤੁਹਾਡੇ ਤੁਸੀਂ ਮਤਲਬ ਖਬਰਾਂ ਚੋਂ ਖਬਰ ਪ੍ਰੋਗਰਾਮ ਸੁਣ ਰਹੇ ਸੀਗੇ ਟਿਲੋ ਸਾਬ ਦਾ ਟਿਲੋ ਸਾਬ ਵੱਲੋਂ ਤੇ ਮੇਰੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਬਖਤੌਰ ਟਿਲੋ ਜੂਟਿਊਬ ਚੈਨਲ ਵੱਲੋਂ ਵੀ ਮੈਂ ਬੇਨਤੀ ਕਰੂੰਗਾ ਵੀ ਸਾਡੇ ਜੂਟਿਊਬ ਚੈਨਲ ਨੂੰ ਵੱਧ ਤੋਂ ਵੱਧ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ ਦੂਜਾ ਸਾਡਾ ਨਾਲ ਪੇਜ ਵੀ ਹੈ ਤੇ ਇੰਸਟਾਗ੍ਰam ਵੀ ਹੈ ਬਹੁਤ ਬਹੁਤ ਧੰਨਵਾਦ ਸਸੀ